ਗੋਰੇ ਆਪਦੇ ਪੁਰਾਣੇ ਟਰੈਕਟਰਾਂ ਨੂੰ ਇਦਾਂ ਕਰਕੇ ਟਰੱਕਾਂ 'ਚ ਲੱਦ ਲੱਦ ਕੇ ਲੈ ਕੇ ਜਾਂਦੇ ਆ ਪ੍ਰੋਗਰਾਮਾਂ ਤੇ। ਆਹ ਦੇਖੋ ਇੱਧਰਲੇ ਪਾਸੇ, ਆ ਸੇਵਕ ਵੀਰੇ ਆਇਓ, ਆਹ ਛੇ ਸਿਲੰਡਰ ਕੇਸ ਟਰੈਕਟਰ ਖੜਾ ਅਮਰੀਕਾ ਦਾ ਬਣਿਆ ਹੋਇਆ। ਇਹੋ ਜਿਹੇ ਵੱਖਰੇ ਵੱਖਰੇ ਟਰੈਕਟਰ ਐਗਜ਼ੀਬਿਸ਼ਨਾਂ ਤੇ ਲੈ ਕੇ ਆਉਂਦੇ ਆ। ਹਰ ਘਰ ਦੇ ਵਿੱਚ ਜਿਹੜਾ ਵੀ ਗੋਰਾ ਕਿਸੇ ਸਮੇਂ ਖੇਤੀ ਕਰਦਾ ਰਿਹਾ, ਉਹਨਾਂ ਦੇ ਅੱਜ ਤੱਕ ਟਰੈਕਟਰ ਸਾਂਭ ਕੇ ਰੱਖੇ ਆ। ਪਰ ਮੈਨੂੰ ਉਦੋਂ ਦੁੱਖ ਹੁੰਦਾ ਜਦੋਂ ਆਪਣੀ ਯੂਨੀਵਰਸਿਟੀ ਪੰਜਾਬ ਦੇ ਵਿੱਚ, ਜਦੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਸ਼ਾਇਦ ਕੋਈ ਪੁਰਾਣਾ ਟਰੈਕਟਰ ਖੜਾ ਹੋਵੇ। ਇੱਕ ਬਾਰ 'ਚ ਪੀਲਾ ਜਿਹਾ ਖੜਾ। ਕੀ ਆਪਣੇ ਹੀ ਪੁਰਾਣੇ ਨਹੀਂ ਆਏ ਹੋਣੇ? ਆਪਣੇ ਵੀ ਤਾਂ ਪੁਰਾਣੇ ਆਏ ਹੋਣਗੇ, ਪਰ ਉੱਪਰ ਸਾਂਭੇ ਨਹੀਂ ਗਏ। ਪਰ ਇੱਥੋਂ ਸਿੱਖਣ ਦੀ ਲੋੜ ਆ ਯਾਰ, ਆਪਣਾ ਨੇ ਕਿਵੇਂ ਸਾਂਭ ਕੇ ਰੱਖਿਆ, ਰਿਸਰਚਾਂ ਕਰਨਗੇ ਹਨਾ ਆਉਣ ਵਾਲੇ ਦਿਨ। ਇੱਕ ਇਹਨਾਂ ਦੀ ਵਿਰਾਸਤ ਬਣ ਗਈ, ਇਹ ਚੀਜ਼ ਨੂੰ ਸਾਂਭ ਕੇ ਰੱਖਿਆ ਇਹਨਾਂ ਨੇ। ਆਹ ਓਲੀਵਰ ਟਰੈਕਟਰ ਆ ਸੁਪਰ ਨੜਿੰਨਵੇਂ ਡੀਜ਼ਲ, ਇਹ ਇਹ ਵੀ ਛੇ ਸਿਲੰਡਰ ਹੁੰਦਾ ਸੀਗਾ, ਤੁਹਾਨੂੰ ਮੈਂ ਦੱਸਦਾ, ਇਹ ਵੀ ਅਮਰੀਕਾ ਦਾ ਬਣਿਆ ਹੋਇਆ ਟਰੈਕਟਰ ਆ। ਇੱਧਰਲੇ ਪਾਸੇ ਆ ਜਾਓ, ਉਹ ਵੀ ਇੱਕ ਵੱਖਰੀ ਕਿਸਮ ਦਾ ਟਰੈਕਟਰ ਆ, ਕੇਸ ਟਰੈਕਟਰ ਖੜਾ ਹੋਊਗਾ, ਤੁਹਾਨੂੰ ਨਜ਼ਰ ਆਊਗਾ। ਇਹ ਵੀ ਯੂ ਐਸ ਏ ਦਾ ਬਣਿਆ ਹੋਇਆ ਵਾ। ਇਹਦੇ ਟਾਇਰ ਜੁੜੇ ਹੋਏ ਨੇ, ਆਹ ਦੇਖ ਸਕਦੇ ਇਹਦੇ ਟਾਇਰ ਜੁੜੇ ਹੋਏ ਨੇ। ਇਹ ਤਕਰੀਬਨ ਉੱਨੀ ਸੌ ਉਨਾਹਠ ਦੇ, ਸੌਰੀ, ਬਵੰਜਾ ਤਰਵੰਜਾ ਦੇ ਨੇੜੇ ਤੇੜ ਦਾ ਵਾ। ਆਜੋ ਇੱਧਰਲੇ ਪਾਸੇ ਹੋਰ ਇੱਕ ਕੇਸ ਟਰੈਕਟਰ ਦਿਖਾ ਦਿਆਂ। ਆ ਆ ਆ ਹੈਗਾ, ਇਹ ਵੀ ਕੇਸ ਟਰੈਕਟਰ ਅਮਰੀਕਾ ਦਾ ਬਣਿਆ ਹੋਇਆ, ਇੱਧਰ ਦੀ ਕਰਕੇ ਦਿਖਾ ਦਿਓ। ਬਹੁਤ ਯੂਨੀਕ ਕਿਸਮ ਦਾ ਟਰੈਕਟਰ ਆ। ਇਹ ਹੈਗਾ ਵਾ ਚਾਰ ਸਿਲੰਡਰ ਤੇ ਸਾਰੇ ਇਦਾਂ ਕਰਕੇ ਲੱਦੇ ਹੋਏ ਆ ਇਹਨਾਂ ਨੇ। ਆਹ ਦੇਖ ਇੱਧਰਲੇ ਪਾਸੇ, ਇਹਨਾਂ ਦੀ ਫੁੱਲ ਵੀਡੀਓ ਵੀ ਆਪਾਂ ਪਾਵਾਂਗੇ। ਅੱਜ ਸੇਵਕ ਵੀਰ ਇੱਧਰ ਦਿਖਾ ਦਈਏ, ਜੌਂਡੀਅਰ ਦਿਖਾ ਦਈਏ। ਇਹ ਉੱਨੀ ਸੌ ਉਨਾਹਠ ਮਾਡਲ ਜੌਂਡੀਅਰ ਆ, ਹੋ ਸਕਦਾ ਸਿੰਗਲ ਟਾਇਰ ਹੀ ਹੋਵੇ ਮੂਰੇ। ਹਾਂ, ਸਿੰਗਲ ਟਾਇਰ ਹੀ ਆ। ਜੌਂਡੀਅਰ ਸੱਠ, ਇਹ ਉਨਾਹਠ ਮਾਡਲ ਦੇ ਨੇੜੇ ਤੇੜ ਦਾ ਟਰੈਕਟਰ ਆ, ਦੇਖ ਸਕਦੇ, ਇਹ ਵੀ ਅਮਰੀਕਾ ਦਾ ਬਣਿਆ ਹੋਇਆ ਵਾ। ਤੇ ਇੱਧਰਲੇ ਪਾਸੇ ਆਇਓ, ਐਲਿਸ ਚਲਮਰਜ਼ ਚਲਮਰਜ਼ ਇਹ ਹੈਗਾ ਡੀ ਚੌਦਾਂ, ਇਹ ਵੀ ਹੈਗਾ ਤਕਰੀਬਨ ਅਮਰੀਕਾ ਦਾ ਅਮਰੀਕਾ ਦਾ ਬਣਿਆ ਹੋਇਆ ਟਰੈਕਟਰ ਆ। ਇਹ ਵੀ ਇਹ ਵੀ ਹੈਗਾ ਤਿੰਨ ਸਿਲੰਡਰ ਟਰੈਕਟਰ ਆ, ਏਸੀ ਲਿਖਿਆ ਹੋਇਆ, ਐਲਿਸ ਚਲਮਰਜ਼ ਚਲਮਰਜ਼ ਨਾਂ ਇਹਦਾ, ਆਪਾਂ ਨੂੰ ਹੋ ਸਕਦਾ ਉਚਾਰਨ ਸਹੀ ਨਾ ਕਰਨਾ ਆਉਂਦਾ ਹੋਵੇ। ਇਹ ਤੋਂ ਬਿਨਾਂ ਪਰੇ ਵੀ ਹੋਰ ਬਹੁਤ ਸਾਰੇ ਟਰੈਕਟਰ ਖੜੇ ਆ, ਜੋ ਉਧਰ ਦਿਖਾ ਦਿਆਂ। ਆਹ ਦੇਖੋ ਇੱਧਰਲੇ ਪਾਸੇ ਕੈਨਵਰਥ ਦੇ ਟਰੱਕ ਤੇ ਉੱਨੀ ਸੌ ਪਚੱਤਰ ਮਾਡਲ ਆ ਇਹ। ਆਹ ਦੇ ਐਮ ਐਮ ਟਰੈਕਟਰ ਟੰਗਿਆ, ਲੱਦਿਆ ਹੋਇਆ, ਟੰਗਿਆ ਨਾ ਕਹੀਏ, ਉੱਤੇ ਦੇਖੋ ਲੱਦਿਆ ਹੋਇਆ ਐਮ ਐਮ ਟਰੈਕਟਰ। ਆਹ ਹੈਗਾ ਸੁਪਰ ਡੀਜ਼ਲ ਨਾ ਓਲੀਵਰ ਆ ਗਿਆ। ਇਦੋਂ ਬਿਨਾਂ ਓਲੀਵਰ ਟਰੈਕਟਰ, ਇੱਥੇ ਓਲੀਵਰ ਤੇ ਜੌਂਡੀਅਰ ਜ਼ਿਆਦਾ ਸੀਗੇ। ਇਹ ਵੀ ਓਲੀਵਰ ਆ, ਇਹ ਵੀ ਅਮਰੀਕਾ ਦਾ ਬਣਿਆ ਹੋਇਆ ਡੀਜ਼ਲ ਟਰੈਕਟਰ ਸੁਪਰ ਨੜਿੰਨਵੇਂ। ਇਹ ਮੈਸੀ ਹੈਰਿਸ ਆ ਗਿਆ, ਇਹ ਚਾਰ ਸਿਲੰਡਰ ਮੈਸੀ ਹੈਰਿਸ। ਇਸ ਤਰੀਕੇ ਦੇ ਬਹੁਤ ਸਾਰੇ ਟਰੈਕਟਰ ਤੁਹਾਨੂੰ ਮਿਲ ਜਾਣਗੇ। ਆਹ ਮੈਸੀ ਫਰਗੂਸ਼ਨ, ਆਹ ਦੇਖਿਓ, ਇਹ ਮੈਸੀ ਫਰਗੂਸ਼ਨ ਆ ਗਿਆ ਅਠਾਨਵੇਂ। ਇਹ ਇਹ ਵੀ ਹੈਗਾ ਵਾ ਛੇ ਸਿਲੰਡਰ ਟਰੈਕਟਰ ਆ ਇਹ, ਮਤਲਬ ਬਹੁਤ ਕਮਾਲ ਦੇ। ਤੇ ਨਾਲ ਸੇਵਕ ਵੀਰੇ ਨਾਲ ਦੇਖੀਏ, ਇੱਕ ਪਾਸੇ ਹੋਰ ਖੜੇ ਟਰੱਕ ਆ। ਇੱਥੇ ਲੋਕ ਦੇਖਣ ਆਉਂਦੇ ਆ ਪੁਰਾਣੇ ਟਰੈਕਟਰਾਂ ਨੂੰ। ਇੱਕ ਇਹਨਾਂ ਦਾ ਵੱਖਰਾ ਕਿਸਮ ਦਾ ਇੱਕ ਸ਼ੌਂਕ ਆ ਇਹਨਾਂ ਦਾ ਜਿਹੜਾ ਸਾਂਭ ਕੇ ਰੱਖਿਆ ਹੋਇਆ। ਆਹ ਦੇਖੋ, ਇਹ ਵੀ ਹੈਗਾ ਜੌਂਡੀਅਰ ਅੱਠ ਸੌ ਤੀਹ ਡੀਜ਼ਲ, ਇਹ ਡੀਜ਼ਲ ਆ ਗਿਆ। ਇਹ ਹੈਗਾ ਚਾਰ ਸਿਲੰਡਰ, ਲੈਂਥ ਦੇਖੋ ਕਿੱਡੀ ਵੱਡੀ ਇਹਦੀ ਆ, ਕਮਾਲ।
ਐਲਿਸ ਚਲਮਰਜ਼, ਇਹ ਇਹ ਵੀ ਇੰਗ- ਆਪਣਾ ਉਹਦਾ ਬਣਿਆ ਹੋਇਆ ਵਾ, ਅਮਰੀਕਾ ਦਾ ਬਣਿਆ ਹੋਇਆ ਵਾ। ਜ਼ਿਆਦਾਤਰ ਅਮਰੀਕਾ ਦੇ ਬਣੇ ਹੋਏ। ਇਸ ਵਕਤ ਮੈਂ ਕੈਨੇਡਾ ਦੇ ਐਡਮੈਂਟਨ ਸ਼ਹਿਰ ਦੇ ਵਿੱਚ ਆ, ਕਿਉਂਕਿ ਕੈਨੇਡਾ ਦਾ ਲੋਟ ਹਮੇਸ਼ਾ ਅਮਰੀਕਾ ਦੇ ਨਾਲ ਰਿਹਾ, ਇਸ ਕਰਕੇ ਇਹਨਾਂ ਕੋਲੇ ਟਰੈਕਟਰ ਵੀ ਸਾਰੇ ਲਗਭਗ ਅਮਰੀਕਾ ਦੇ ਹੀ ਆ। ਉਹ ਐਮ ਕਾਰਮਿਕ ਡੇਅਰਿੰਗ ਖੜਾ ਵਾ ਫਾਰਮਲ, ਉਹ ਇੰਟਰਨੈਸ਼ਨਲ ਹਾਰਵੈਸਟਿੰਗ ਕੰਪਨੀ ਵਾਲਿਆਂ ਦਾ ਵਾ, ਜਿਨ੍ਹਾਂ ਦੇ ਐਂਟਰ ਟਰੈਕਟਰ ਵੀ ਆਪਣੇ ਆਉਂਦੇ ਰਹੇ, ਉਹਦਾ ਮਾਡਲ ਲਿਆ ਗਿਆ ਸੀਗਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।